Punjab 'ਚ lok sabha ਚੋਣਾਂ ਨੂੰ ਮਹਿਜ਼ ਕੁਝ ਕੁ ਘੰਟਿਆਂ ਦਾ ਸਮਾਂ ਬਾਕੀ ਬਚਿਆ ਹੈ ਤੇ ਹਰ ਇੱਕ ਰਾਜਨੀਤਿਕ ਪਾਰਟੀ ਦੇ ਉਮੀਦਵਾਰ ਵੱਲੋਂ ਪੂਰੀ ਜ਼ੋਰ ਅਜ਼ਮਾਇਸ਼ ਕੀਤੀ ਜਾ ਰਹੀ ਹੈ ਤਾਂ ਜੋ ਉਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੀਆਂ ਵੋਟਾਂ ਹਾਸਲ ਹੋ ਸਕਣ। ਸੋ ਮੇਰੇ ਨਾਲ ਇਸ ਵਕਤ ਗੱਲਬਾਤ ਕਰਨ ਲਈ HOSHIARPUR ਤੋਂ ਬਸਪਾ ਯਾਨੀ ਕਿ bahujan samaj party ਦੇ ਉਮੀਦਵਾਰ advocate ranjit kumar ਮੌਜੂਦ ਨੇ। ਗੱਲਬਾਤ ਕਰਾਂਗੇ, ਪਿਛਲੇ ਕਈ ਦਿਨਾਂ ਤੋਂ ਚੋਣ ਮੈਦਾਨ ਦੇ ਵਿੱਚ ਨਿਤਰੇ ਹੋਏ ਨੇ, ਕਿਹੋ ਜਿਹਾ ਹੁੰਗਾਰਾ ਉਹਨਾਂ ਨੂੰ ਆਮ ਲੋਕਾਂ ਦਾ ਮਿਲਿਆ। ਰਣਜੀਤ ਜੀ, ਪਿਛਲੇ ਕਈ ਦਿਨਾਂ ਤੋਂ ਤੁਸੀਂ ਚੋਣ ਮੈਦਾਨ ਦੇ ਵਿੱਚ ਨਿਤਰੇ ਹੋਏ ਹੋ, ਵੱਖ-ਵੱਖ ਹਲਕਿਆਂ ਦੇ ਵਿੱਚ, ਵੱਖ-ਵੱਖ ਕਸਬਿਆਂ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਹੋ, ਵਿਚਾਰ ਵਟਾਂਦਰਾ ਕਰ ਰਹੇ ਹੋ, ਕਿਸ ਤਰ੍ਹਾਂ ਦਾ ਹੁੰਗਾਰਾ ਰਿਹਾ ਲੋਕਾਂ ਦਾ ਇਸ ਵਾਰ?
ਪਹਿਲਾਂ ਤਾਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਇਹਦੇ 'ਚ ਦੋ ਮੁੱਦੇ ਹੈਗੇ ਆ। ਪਹਿਲਾ ਮੁੱਦਾ ਤਾਂ ਇਹ ਹੈਗਾ ਕਿ ਜਿਵੇਂ ਕਿ ਮੈਂ ਪਾਰਟੀ ਦਾ ਇੱਕ ਟਕਸਾਲੀ ਵਰਕਰ ਹਾਂ, ਮੁੱਢ ਕਦੀਮ ਤੋਂ ਪਾਰਟੀ ਨਾਲ ਜੁੜਿਆ ਹੋਇਆ, ਤਾਂ ਵਰਕਰਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਬੜਾ ਉਤਸ਼ਾਹ ਹੈ ਕਿ ਸਾਡੇ ਨਾਲ ਦੇ ਵਰਕਰ ਨੂੰ ਟਿਕਟ ਮਿਲੀ ਹੈ, ਕੋਈ ਬਾਹਰੀ ਜਾਂ ਪੈਰਾਸ਼ੂਟ ਤੋਂ ਜਾਂ ਕੋਈ ਦਲ ਬਦਲੂ ਲੀਡਰ ਨਹੀਂ ਆ, ਪਾਰਟੀ ਦਾ ਆਪਣਾ ਲੀਡਰ ਹੈ। ਤੋ ਉਸ ਕਰਕੇ ਇੱਕ ਫਾਇਦਾ ਹੋਇਆ। ਦੂਸਰਾ ਇਹ ਹੈ ਕਿ ਇਲਾਕੇ ਦੇ ਵਿੱਚ ਕਾਫੀ ਸਾਲਾਂ ਦੇ ਵਿੱਚ ਮੈਂ ਐਕਟਿਵ ਹੈਗਾ, 26 27 ਸਾਲ ਤੋਂ, ਤਾਂ ਮੈਨੂੰ ਕਿਤੇ ਜਾ ਕੇ ਦੱਸਣਾ ਨਹੀਂ ਪੈਂਦਾ ਕਿ ਮੈਂ ਰਣਜੀਤ ਕੁਮਾਰ ਕੌਣ ਹੈ। ਵਰਕਰਾਂ ਨੂੰ, ਵੋਟਰਾਂ, ਸਪੋਰਟਰਾਂ ਨੂੰ, ਇਲਾਕੇ 'ਚ ਲੋਕਾਂ ਨੂੰ ਪਤਾ ਹੈ। ਕੁਛ ਮੈਂ ਵਕੀਲ ਹਾਂ, ਜ਼ਿਲ੍ਹਾ ਬਾਰ ਐਸੋਸੀਏਸ਼ਨ ਦਾ ਪ੍ਰੈਜ਼ੀਡੈਂਟ ਵੀ ਹਾਂ, ਤਾਂ ਉਹਦੇ ਕਰਕੇ ਵੀ ਮੈਨੂੰ ਪਛਾਣ ਦੇ ਮਸਲੇ 'ਚ ਮੈਨੂੰ ਕੋਈ ਇਸ਼ੂ ਕ੍ਰੀਏਟ ਨਹੀਂ ਹੋਇਆ, ਉਹਦਾ ਮੈਨੂੰ ਫਾਇਦਾ ਮਿਲਿਆ। ਦੂਸਰਾ ਇਹ ਹੈ ਕਿ ਜੋ ਕਾਂਗਰਸ, BJP, Akali Dal ਔਰ ਹੁਣ ਆਮ ਆਮ ਆਦਮੀ ਪਾਰਟੀ ਦੀਆਂ ਜਿਹੜੀਆਂ ਕਾਰਗੁਜ਼ਾਰੀਆਂ ਪਿਛਲੇ ਕੁਝ ਸਾਲਾਂ ਤੋਂ, ਲੋਕਾਂ ਨੇ ਬੜੇ ਆਸ ਨਾਲ ਪਹਿਲਾਂ ਨਰਿੰਦਰ ਮੋਦੀ ਜੀ ਨੂੰ, BJP ਨੂੰ ਭਾਰਤ ਦੀ ਸੱਤਾ ਸੌਂਪੀ ਹੈ। ਤੋਂ ਪਿਛਲੇ 10 ਸਾਲ ਦੇ ਵਿੱਚ ਜੋ ਮੁੱਦੇ ਕ੍ਰੀਏਟ ਹੋਏ ਆ, ਔਰ ਦੂਸਰਾ ਆਮ ਆਦਮੀ ਪਾਰਟੀ ਨੇ ਜੋ ਪਿਛਲੇ 2.5 ਸਾਲ ਦੇ ਵਿੱਚ ਜਿੰਨੇ ਵੀ ਮੁੱਦੇ ਕਹੇ ਸੀ ਜਾਂ ਲੋਕਾਂ ਦੇ ਵਿੱਚ ਰੱਖੇ ਸੀ ਵੀ ਅਸੀਂ ਇਹ ਮੁੱਦਿਆਂ ਨੂੰ ਡੀਲ ਕਰਾਂਗੇ ਔਰ ਇਹਨਾਂ ਦਾ ਹੱਲ ਕਰਾਂਗੇ, ਉਹ ਮੁੱਦਿਆਂ ਦੇ ਵਿੱਚ ਆਮ ਆਦਮੀ ਪਾਰਟੀ ਵੀ ਬੁਰੀ ਤਰ੍ਹਾਂ ਫੇਲ ਹੋਈ ਹੈ, ਜਿਸ ਵਜ੍ਹਾ ਕਰਕੇ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਵਾਰ ਫਿਰ ਬਦਲਾਵ ਦਾ ਜਿਹੜਾ ਮਾਹੌਲ ਦਿਖਾਈ ਦੇ ਰਿਹਾ। ਲੋਕ ਇਹਨਾਂ ਪਾਰਟੀਆਂ ਤੋਂ ਕਾਫੀ ਜ਼ਿਆਦਾ, ਜਿੱਦਾਂ ਕਹਿ ਲਓ ਕਿ ਦੁਖੀ ਹੋ ਕੇ ਉਬਲੇ ਹੋਏ ਨੇ ਔਰ ਉਹ ਪਰਿਵਰਤਨ ਕਰਨਾ ਚਾਹੁੰਦੇ ਨੇ। ਤਾਂ ਮੈਨੂੰ ਉਮੀਦ ਹੈ ਕਿ ਰਿਜ਼ਲਟ bahujan samaj party ਦਾ ਅੱਛਾ ਆਏਗਾ।
ਪਰਿਵਰਤਨ ਦੀ ਰਣਜੀਤ ਜੀ ਤੁਸੀਂ ਗੱਲ ਕਰ ਰਹੇ ਹੋ ਕਿ ਲੋਕ ਇਹਨਾਂ ਜਿਹੜੀਆਂ ਸਰਕਾਰਾਂ, ਚਾਹੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕਾਂਗਰਸ ਹੈ, ਭਾਰਤੀ ਜਨਤਾ ਪਾਰਟੀ ਹੈ, ਉਹ ਮੁੱਦਿਆਂ ਤੋਂ ਭਟਕ ਚੁੱਕੀ ਹੈ, ਤਾਂ ਤੁਸੀਂ ਕਿਹੜੇ ਮੁੱਦਿਆਂ ਨੂੰ ਲੈ ਕੇ, ਕਿਹੜੇ ਵਿਜ਼ਨ ਨੂੰ ਲੈ ਕੇ ਲੋਕਾਂ ਦੇ ਵਿੱਚ ਵਿਚਰ ਰਹੇ ਹੋ? ਕਿਉਂਕਿ HOSHIARPUR ਸ਼ਹਿਰ ਤੋਂ ਇਲਾਵਾ ਮੈਂ ਜੇਕਰ ਗੱਲ ਕਰੀਏ ਆਪਾਂ HOSHIARPUR ਪੂਰੇ ਜ਼ਿਲ੍ਹੇ ਭਰ ਦੇ, ਤਾਂ ਮੈਨੂੰ ਲੱਗਦਾ ਹਰ ਪਾਸੇ ਚੁਫੇਰਿਓਂ ਜਿਹੜਾ ਸਮੱਸਿਆਵਾਂ ਦੇ ਨਾਲ ਘਿਰਿਆ ਹੋਇਆ ਨਜ਼ਰ ਆ ਰਿਹਾ ਜੀ।
ਹਾਂ, ਦੇਖੋ ਬ੍ਰਦਰ, ਗੱਲ ਕੀ ਹੈ, ਜਿਹੜੇ ਮਾਨਯੋਗ ਪਹਿਲਾਂ ਇੱਥੋਂ MP ਰਹੇ ਆ ਸੋਮ ਪ੍ਰਕਾਸ਼ ਜੀ, ਉਹਨਾਂ ਦੇ ਬਾਰੇ ਚਲੋ ਉਮਰ 'ਚ ਮੇਰੇ ਤੋਂ ਬੜੇ ਹੈ, ਮੈਂ ਕੋਈ ਬਹੁਤੀ ਗੱਲ ਨਹੀਂ ਕਰ ਸਕਦਾ, ਲੇਕਿਨ ਫਿਰ ਵੀ ਉਹ ਇਲਾਕੇ ਦੇ ਵਿੱਚ ਬਿਲਕੁਲ ਵੀ, ਹਾਂ, 5 ਸਾਲ ਦੇ ਵਿੱਚ ਵਿਚਰੇ ਨਹੀਂ ਹੈ, ਬਿਲਕੁਲ ਵੀ ਵਿਚਰੇ ਨਹੀਂ ਹੈ। ਔਰ 10 ਸਾਲ ਤੋਂ BJP ਦੀ ਸੈਂਟਰ ਸਰਕਾਰ ਹੈ, ਉਸ ਦੌਰਾਨ HOSHIARPUR ਜ਼ਿਲ੍ਹੇ ਨੂੰ ਇੱਥੇ ਕੋਈ ਰੋਜ਼ਗਾਰ ਬਣੇ, ਰੋਜ਼ਗਾਰ ਦਾ ਕੋਈ ਸਾਧਨ ਬਣੇ, ਕੋਈ ਵੱਡਾ ਪ੍ਰੋਜੈਕਟ ਨਹੀਂ ਆਇਆ। ਕੋਈ ਇੰਡਸਟਰੀ ਆ ਜਾਂਦੀ, ਕੋਈ ਫੈਕਟਰੀ ਲੱਗ ਜਾਂਦੀ। ਸੈਂਟਰ ਗੌਰਮੈਂਟ ਦੇ ਬਹੁਤ ਸਾਰੇ ਪ੍ਰੋਜੈਕਟ ਆ, ਜਿਹੜਾ ਰੇਲ ਕੋਚ ਫੈਕਟਰੀ ਉੱਧਰ ਲੱਗੀ ਆ ਕਪੂਰਥਲੇ ਸਾਈਡ 'ਤੇ, ਉੱਥੇ ਹਜ਼ਾਰਾਂ ਲੋਕਾਂ ਨੂੰ ਰੋਜ਼ਗਾਰ ਮਿਲਿਆ।
ਫਿਰ ਦੂਜਾ ਇੱਥੇ ਏਮਸ ਜਾਂ PGI ਲੱਗ ਜਾਂਦਾ, ਉਹ ਵੀ ਬਠਿੰਡੇ ਵੱਲ ਚਲਾ ਗਿਆ। ਤੋਂ HOSHIARPUR ਦੇ ਵਿੱਚ ਕੋਈ ਬਿਗ ਇੰਡਸਟਰੀ ਔਰ ਬੜਾ ਹੋਸਪਿਟਲ ਔਰ ਨਾ ਹੀ ਕੋਈ ਵਧੀਆ ਕਾਲਜ ਜਿਹਦੇ ਨਾਲ ਕਿ ਇਸ ਇਲਾਕੇ ਜਿਹੜੀ ਬੇਰੁਜ਼ਗਾਰੀ ਦੀ ਸਮੱਸਿਆ ਉਹਨੂੰ ਸੋਲਵ ਕੀਤਾ ਜਾ ਸਕਦਾ। ਉਸ ਤੋਂ ਬਾਅਦ ਜਿਹੜੀ ਸਮੱਸਿਆ ਹੈਗੀ ਆ ਬੇਰੁਜ਼ਗਾਰੀ, ਇੱਕ ਬਹੁਤ ਵੱਡੀ ਸਮੱਸਿਆ ਇਲਾਕੇ ਦੇ। ਔਰ ਕੰਢੀ ਦੇ ਖੇਤਰ ਦੇ ਵਿੱਚ ਜਿਹੜਾ ਆਰਮੀ ਦੇ ਵਿੱਚ ਲੋਕ ਜਾਂਦੇ ਸੀਗੇ, ਰੋਜ਼ਗਾਰ ਹਾਸਲ ਕਰਦੇ ਸੀ, ਉਹ ਕੇਂਦਰ ਦੀ ਜਿਹੜੀ ਅਗਨੀਵੀਰ ਪਾਲਿਸੀ ਆ ਉਹਦੇ ਕਰਕੇ ਲੋਕਾਂ ਦੇ ਮਨਾਂ 'ਚ ਉਹਨੂੰ ਵੀ ਲੈ ਕੇ ਬੜੀ ਨਿਰਾਸ਼ਾ ਆ ਕਿ ਇੱਕ ਆਰਮੀ ਇੱਕ ਬਹੁਤ ਵੱਡਾ ਸੋਰਸ ਸੀਗਾ ਲੋਕਾਂ ਦੀ ਜੀਵਨ ਯਾਪਨ ਦਾ, ਉਹ ਵੀ ਸਰਕਾਰ ਨੇ ਖਤਮ ਕਰ ਦਿੱਤਾ। ਉੱਪਰੋਂ ਜਿਹੜਾ ਈਕੋਸਿਸਟਮ ਹੈ HOSHIARPUR ਦਾ, ਹਿਮਾਚਲ ਦੇ ਨਾਲ ਲੱਗਦਾ, ਜਿਹੜੇ ਜੰਗਲਾਤ ਨੇ, ਪਹਾੜ ਨੇ, ਵਗਦੇ ਪਾਣੀ ਜਾਂ ਦਰਿਆ ਨੇ ਜਾਂ ਚੋਅ ਹੈ, ਉਹਨਾਂ ਵਿੱਚੋਂ ਜਿਹੜੇ ਲਾਲਚੀ ਮਾਈਨਿੰਗ ਵਾਲੇ ਲੋਕ ਹੈ, ਮਾਫੀਆ ਹੈ ਜਿਹੜਾ, ਉਹ ਜਿਹੜੇ ਉਹਨਾਂ ਨਾਲ ਕੁਛ ਅਫਸਰ ਔਰ ਲੀਡਰਸ਼ਿਪ ਵੀ ਮਿਲੇ ਹੋਏ ਨੇ, ਉਹਨਾਂ ਨੇ ਇੰਨੀ ਜ਼ਿਆਦਾ ਮਾਈਨਿੰਗ ਕਰਕੇ ਉਹ ਖੱਡਾਂ ਬਣਾ ਦਿੱਤੀਆਂ ਪਹਾੜੀ ਏਰੀਆ ਨੂੰ। ਉਹ ਖੱਡਾਂ ਬਣਨ ਦੇ ਨਾਲ ਇੱਕ ਤਾਂ ਈਕੋਸਿਸਟਮ ਜਿਹੜਾ ਉਹ ਸਾਰਾ ਉਹ ਖਰਾਬ ਹੋਇਆ, ਦੂਸਰਾ ਜਿਹੜਾ ਹੈਗਾ ਜਿਹੜੀ ਇੱਕ ਹੋਰ ਨਵੇਂ ਤਰ੍ਹਾਂ ਦੇ ਖਤਰੇ ਜਿਹੜੇ ਆ ਵੀ ਕਿਸੇ ਵੇਲੇ ਹੜ੍ਹ ਆਉਂਦਾ ਤਾਂ ਪਾਣੀ ਉਹਦਾ ਪਾਣੀ ਦਾ ਰਸਤਾ ਬਦਲ ਸਕਦਾ, ਜੰਗਲ ਸਾਰਾ ਉੱਥੋਂ ਤਬਾਹ ਹੋ ਗਿਆ, ਜਿਹੜੀ ਜੰਗਲੀ ਜੀਵ ਜੰਤੂ ਆ ਉਹਨਾਂ ਦਾ ਜਿਹੜਾ ਲਾਈਫ ਸਟਾਈਲ ਆ ਉਹ ਡਿਸਟਰਬ ਹੋਇਆ। ਤੋ ਇਹ ਪਿਛਲੇ 10 ਸਾਲਾਂ ਦੇ ਵਿੱਚ ਬਹੁਤ ਵੱਡੀ ਮਾਤਰਾ ਦੇ ਵਿੱਚ ਹੋਇਆ। ਔਰ ਜਿਹੜੀ ਦੂਜੀ ਸਭ ਤੋਂ ਵੱਡੀ ਸਮੱਸਿਆ ਜਿਹੜੀ ਮੈਂ ਫੀਲ ਕਰਦਾ ਉਹ ਹੈਗੀ ਆ ਵੀ ਇਸ ਵੇਲੇ ਸੰਵਿਧਾਨ, ਲੋਕਤੰਤਰ ਔਰ ਜਿਹੜਾ ਧਰਮ ਨਿਰਪੇਖਤਾ ਦਾ ਸਾਡਾ ਸੰਵਿਧਾਨ ਦੇ ਵਿੱਚ ਸਿਧਾਂਤ ਹੈ ਵੀ ਸਾਰਿਆਂ ਨੂੰ ਆਪਾਂ ਨਾਲ ਲੈ ਕੇ ਚੱਲਣਾ।
ਅਸੀਂ ਇਸ ਵਿਸ਼ੇ ਤੇ ਵੀ ਆਵਾਂਗੇ, ਸੰਵਿਧਾਨ ਵਾਲੇ ਵਿਸ਼ੇ ਤੇ। ਉਸ ਤੋਂ ਪਹਿਲਾਂ ਤੁਸੀਂ ਕੰਢੀ ਦੇ ਖੇਤਰ ਦੀ ਗੱਲਬਾਤ ਚੱਲ ਰਹੀ ਸੀ, ਨਜਾਇਜ਼ ਮਾਈਨਿੰਗ ਦਾ ਮੁੱਦੇ ਤੇ ਤੁਸੀਂ ਗੱਲ ਕੀਤੀ ਹੈ। ਪੇਸ਼ੇ ਵਜੋਂ ਤੁਸੀਂ ਵਕੀਲ ਹੋ, ਪੜ੍ਹੀ ਲਿਖੀ ਜਮਾਤ ਦੇ ਨਾਲ ਸੰਬੰਧ ਰੱਖਦੇ ਹੋ, ਬਾਰ ਐਸੋਸੀਏਸ਼ਨ ਦੇ ਪ੍ਰਧਾਨ ਵੀ ਹੋ ਤੁਸੀਂ। ਮੁਕੇਰੀਆਂ ਦਸੂਆ ਨਜਾਇਜ਼ ਮਾਈਨਿੰਗ ਦੇ ਗੜ੍ਹ ਵਜੋਂ ਜਾਣਿਆ ਜਾਂਦਾ ਹੈ punjab ਭਰ ਦੇ ਵਿੱਚ। ਤੁਸੀਂ ਵੀ ਆਪਾਂ ਜਦੋਂ ਪਹਿਲਾਂ ਗੱਲਬਾਤ ਕਰ ਰਹੇ ਸੀ ਕਿ ਇਹੀ ਚੇਤਨ ਮੁੱਦਾ ਜਿਹੜਾ ਉੱਭਰ ਕੇ ਜ਼ਿਆਦਾ ਸਾਹਮਣੇ ਆਉਂਦਾ ਹੈ, ਕਿਤੇ ਨਾ ਕਿਤੇ ਉਹ ਹੜ੍ਹਾਂ ਦਾ ਕਾਰਨ ਵੀ ਬਣਿਆ ਸੀ ਜਦੋਂ ਬੀਤੇ ਸਾਲ ਇਹ HOSHIARPUR ਜ਼ਿਲ੍ਹੇ ਭਰ ਦੇ ਵਿੱਚ ਜਿਹੜਾ ਹੜ੍ਹਾਂ ਦੀ ਸੰਭਾਵਨਾ ਹੋਈ ਸੀ, ਜੋ ਹੜ੍ਹ ਆਏ ਸਨ। ਕਿਵੇਂ ਵੇਖਦੇ ਹੋ, 3 ਫੁੱਟ ਤੱਕ ਦੀ ਜਿਹੜੀ ਮਨਜ਼ੂਰੀ ਹੁੰਦੀ ਹੈ, ਉਹ 3 ਫੁੱਟ ਦੀ ਦੂਰੀ ਹੈ ਜਿਹੜੀ ਉਹ 300-300 ਫੁੱਟ ਤੱਕ ਪਹੁੰਚ ਜਾਂਦੀ ਹੈ। ਤੁਸੀਂ ਕਾਨੂੰਨ ਦੇ ਰਖਵਾਲੇ ਹੋ, ਵਕੀਲ ਹੋ, ਲੋਕਾਂ ਨੂੰ ਇਨਸਾਫ ਦਿਵਾਉਂਦੇ ਹੋ, ਕੀ ਆਪਸੀ ਕਹਿਣ ਦਾ ਭਾਵ ਹੈ ਕਿ ਲੀਡਰਸ਼ਿਪ ਦੀ ਜਾਂ ਪ੍ਰਸ਼ਾਸਨਿਕ ਮਿਲੀ ਭੁਗਤ ਤੋਂ ਬਿਨਾਂ ਅਜਿਹਾ ਸੰਭਵ ਹੋ ਸਕਦਾ? ਕੀ ਕਹਿਣਾ, ਇੱਕ ਰਾਜਨੀਤਿਕ ਤੋਂ ਹਟ ਕੇ ਜਵਾਬ ਚਾਹਾਂਗਾ ਮੈਂ।
ਦੇਖੋ, ਇਹ ਤਾਂ ਕਾਮਨ ਸੈਂਸ ਵਾਲੀ ਗੱਲ ਹੈ, ਜੇ ਕਾਨੂੰਨ ਇਨ ਬਿਨ ਲਾਗੂ ਕੀਤੇ ਜਾਵੇ ਤਾਂ ਇਸ ਜ਼ਿਲ੍ਹੇ ਵਿੱਚ ਕੋਈ ਪੱਤਾ ਵੀ ਨਹੀਂ ਹਿਲ ਸਕਦਾ। ਜਦੋਂ ਮਾਈਨਿੰਗ ਦੀ ਪਰਮਿਸ਼ਨ 3 ਫੁੱਟ ਹੁੰਦੀ ਹੈ, ਇੱਥੇ ਤਾਂ ਮੇਰੇ ਕੋਲ ਇੱਦਾਂ ਦੇ ਕੇਸ ਵੀ ਆਏ ਹੈ ਕਿ ਪਰਮਿਸ਼ਨ ਕਿਸੇ ਹੋਰ ਜਗ੍ਹਾ ਦੀ ਹੈ, ਬੰਦੇ ਫੋਰਨ 'ਚ ਬੈਠੇ ਆ, ਉਹਨਾਂ ਦੀ ਜ਼ਮੀਨ ਪੱਟ ਲਈ ਸਾਰੀ। ਗੜ੍ਹਦੀ ਵਾਲੇ ਦੇ ਲਾਗੇ ਮੇਰੇ ਕੋਲ ਕੇਸ ਆਇਆ ਸੀ, ਇੱਕ ਆਦਮੀ NRI ਸੀਗਾ, ਉਹ ਬਾਹਰ ਸੀ, ਉਹ ਕਿਸੇ ਨੂੰ ਜ਼ਮੀਨ ਦੇ ਕੇ ਗਿਆ ਹੋਇਆ ਸੀ। ਪਿੱਛੋਂ ਜਿਹੜੇ ਲੈਂਡ ਮਾਫੀਆ ਆ, ਅਫਸਰਾਂ ਨਾਲ ਮਿਲ ਕੇ ਔਰ ਪੋਲੀਟੀਸ਼ੀਅਨਾਂ ਦੀ ਸ਼ਹਿ ਦੇ ਨਾਲ ਉਹ ਕਿਸੇ ਹੋਰ ਬੰਦੇ ਦੀ ਜ਼ਮੀਨ ਦੀ ਸਾਰੀ ਮਿੱਟੀ ਪੱਟ ਕੇ ਲੈ ਗਏ। ਇੱਦਾਂ ਚੋਆਂ ਦੇ ਵਿੱਚ ਹੋਇਆ, ਦਰਿਆਵਾਂ ਦੇ ਵਿੱਚ ਹੋਇਆ। ਤਾਂ ਇਹ ਜਿਹੜਾ ਈਕੋਸਿਸਟਮ ਡਿਸਟਰਬ ਹੋ ਰਿਹਾ, ਇਹਦੇ 'ਚ ਦੋ ਕਾਰਨ ਹੈ। ਇੱਕ ਤਾਂ ਪੈਸੇ ਦਾ ਜਿਹੜਾ ਬਹੁਤ ਵੱਡਾ ਲਾਲਚ ਹੈ ਵੀ ਪੈਸਾ ਜਿੰਨਾ ਕਮਾ ਹੁੰਦਾ, ਔਰ ਉਸ ਪੈਸੇ ਨੂੰ ਕਮਾਉਣ ਦੇ ਵਿੱਚ ਫਿਰ ਕੁਝ ਪੋਲੀਟੀਸ਼ਨ, ਕੁਝ ਪੁਲਿਸ ਜਿਹੜੇ ਅਫਸਰ ਆ ਮਹਿਕਮੇ ਦੇ, ਔਰ ਕੁਛ ਵਪਾਰੀ ਤਰੀਕੇ ਦੇ ਲੋਕ ਜਿਹੜੇ ਪੈਸਾ ਜੇ ਜ਼ਿਆਦਾ ਤੋਂ ਜ਼ਿਆਦਾ ਕਮਾਉਣਾ ਚਾਹੁੰਦੇ ਆ, ਇਹਨਾਂ ਦੀ ਮਿਲੀ ਭਗਤ ਨਾਲ ਹੀ ਇਹ ਸਾਰਾ ਕੁਛ ਹੋ ਰਿਹਾ।
ਸਵਾਲ
ਕਾਮਨ ਮੈਨ ਨੂੰ ਤਾਂ ਰੋਟੀ ਵੀ ਨਹੀਂ ਮਿਲਦੀ।
ਸਵਾਲ ਤਾਂ ਇਹੀ ਹੈ ਜੀ, ਕੁਦਰਤੀ ਸਰੋਤਿਆਂ ਦਾ ਜਿਹੜਾ ਉਹ ਘਾਣ ਹੋ ਰਿਹਾ, ਨਾ ਤਾਂ ਲੀਡਰਾਂ ਨੂੰ ਫਰਕ ਪੈਂਦਾ, ਨਾ ਅਫਸਰਾਂ ਨੂੰ ਫਰਕ ਪੈਂਦਾ, ਕਿਉਂਕਿ ਲੀਡਰਾਂ ਦੇ ਅਫਸਰਾਂ ਦੇ ਨਿਆਣੇ ਆ ਜਿਹੜੇ ਉਹ ਵਿਦੇਸ਼ਾਂ ਦੇ ਵਿੱਚ ਸੈਟਲ ਨੇ, ਇਹਨਾਂ ਦੇ ਵੀ ਮੈਨੂੰ ਲੱਗਦਾ ਆਮ ਤੌਰ ਤੇ ਵੀਜ਼ੇ ਲੱਗੇ ਹੋਏ ਹੁੰਦੇ ਨੇ। ਨੁਕਸਾਨ ਹੈ ਜਿਹੜਾ ਉਹ ਸਾਡੇ ਵਰਗਿਆਂ ਨੂੰ, ਆਮ ਲੋਕਾਂ ਨੂੰ ਹੈ ਜੀ। ਤੁਸੀਂ ਕਿੱਦਾਂ ਹੁਣ ਇਹਦੀ ਚੌਂਕੀਦਾਰ ਬਣ ਕੇ ਪਹਿਰੇਦਾਰੀ ਕਰੋਗੇ ਫਿਰ?
ਦੇਖੋ, ਇਹਦੀ ਗੱਲ ਇਹ ਹੈ, ਪਹਿਲੀ ਗੱਲ ਮੈਂ ਦੱਸਣੀ ਚਾਹੁੰਦਾ, ਜਿਹੜਾ ਕਾਨੂੰਨ ਹੈ ਉਹਨੂੰ ਇਨ ਬਿਨ ਲਾਗੂ ਕਰਨ ਦੀ ਤੁਹਾਡੇ 'ਚ ਇੱਛਾ ਸ਼ਕਤੀ ਹੋਣੀ ਚਾਹੀਦੀ ਹੈ। ਜੇ ਉੱਪਰ ਬੈਠੇ ਵਿਅਕਤੀ ਦੇ ਉੱਪਰ ਜਿਹਨੂੰ ਅਸੀਂ ਚੁਣ ਕੇ ਭੇਜਿਆ, ਜੇ ਉਹਦੇ ਮਨ 'ਚ ਇਹ ਗੱਲ ਹੈਗੀ ਹੈ ਕਿ ਮੈਂ ਕਾਨੂੰਨ ਤੋਂ ਉੱਪਰ ਹਾਂ ਔਰ ਮੈਂ ਕਾਨੂੰਨ ਨਹੀਂ ਮੰਨਣਾ, ਤਾਂ ਉਹ ਵੀ ਇੱਕ ਜਿਹੜੀ ਹੈਗੀ ਆ ਭਾਵਨਾ ਜਿਹੜੀ ਆ ਉਹ ਨੁਕਸਾਨ ਕਰਦੀ ਹੈ। ਦੂਜੀ ਗੱਲ ਇਹ ਹੈ ਕਿ ਜਿਹੜੇ ਹੁਣ ਅੱਜ ਦੇਖੋ ਚੋਣਾਂ ਦੇ ਆਖਰੀ ਦਿਨ ਚੱਲਦੇ ਆ, ਮੈਂ ਕਿਸੇ 'ਤੇ ਇਲਜ਼ਾਮ ਨਹੀਂ ਲਗਾਉਂਦਾ, ਲੇਕਿਨ ਇਹ ਜਨਰਲ ਪਰੰਪਰਾ ਹੈਗੀ ਆ ਸਾਡੇ ਇਲੈਕਸ਼ਨਾਂ ਦੇ ਵਿੱਚ। ਅੱਜ 2 ਦਿਨ ਜਿਹੜੇ ਅਮੀਰ ਕਰੋੜਪਤੀ ਉਮੀਦਵਾਰ ਹੈਗੇ ਆ, ਉਹਨਾਂ ਨੇ ਪਾਣੀ ਦਾ ਪੈਸੇ ਦਾ ਹੜ੍ਹ ਲੈ ਕੇ ਆਉਣਾ, ਸ਼ਰਾਬਾਂ ਪਿਆਉਣੀਆਂ, ਪੈਸੇ ਵੰਡਣੇ ਆ। ਉਹ ਜਿਹੜਾ ਇਹ ਲੋਕ ਪੈਸਾ ਖਰਚ ਕਰਦੇ ਆ, 5-5 10-10 ਕਰੋੜ ਰੁਪਏ election ਦੇ ਉੱਪਰ ਖਰਚ ਕਰਦੇ ਆ, ਉਹ ਪੈਸਾ ਇਹਨਾਂ ਨੇ ਇੱਕ ਤਾਂ 2 ਨੰਬਰ ਦੇ ਤਰੀਕੇ ਨਾਲ ਹਾਸਲ ਕੀਤਾ ਹੋਇਆ, ਉਹ ਦੂਸਰਾ ਖਰਚਣ ਤੋਂ ਬਾਅਦ ਆਉਣ ਵਾਲੇ 5 ਸਾਲ ਦੇ ਵਿੱਚ ਉਹ ਪੈਸਾ ਇਹਨਾਂ ਨੇ ਪੂਰਾ ਵੀ ਕਰਨਾ ਔਰ ਅਗਲੇ election ਦੀ ਤਿਆਰੀ ਵੀ ਕਰਨੀ ਹੈ। ਤੋ ਇਸ ਤਰੀਕੇ ਨਾਲ ਜਿਹੜੀ ਰਾਜਨੀਤੀ ਵਿੱਚ ਪੈਸੇ ਦਾ ਬਹੁਤ ਜ਼ਿਆਦਾ ਦਖਲ ਹੈ, ਉਹ ਪੈਸਾ ਜਿਹੜਾ ਹੈ ਇਹੀ ਸਾਰੀਆਂ ਅਲਾਮਤਾਂ ਦਾ ਕਾਰਨ ਬਣਦਾ। ਉਹ ਪੈਸਾ ਇਕੱਠੋਂ ਕਿਤੋਂ ਕਿਤੇ ਉਗਰਾਹੀਆਂ ਕੀਤੀਆਂ ਜਾਂਦੀਆਂ, ਮਾਫੀਆ ਚਲਾਇਆ ਜਾਂਦਾ, ਨਸ਼ੇ ਦਾ ਮਾਫੀਆ ਚਲਾਇਆ ਜਾਂਦਾ, ਲੈਂਡ ਮਾਫੀਆ ਚਲਾਇਆ ਜਾਂਦਾ, ਮਾਈਨਿੰਗ ਚਲਾਈ ਜਾਂਦੀ ਹੈ ਔਰ ਗੈਂਗਸਟਰਵਾਦ ਚਲਾਇਆ ਜਾਂਦਾ। ਇਹ ਸਾਰੀ ਰਾਜਨੀਤੀ ਇਸ ਤਰੀਕੇ ਨਾਲ ਚਲਾਈ ਜਾਂਦੀ ਹੈ। ਮੈਂ ਇਸ ਗੱਲ ਦਾ ਹਾਮੀ ਹਾਂ ਕਿ ਜੇ ਅਸੂਲਾਂ ਅਤੇ ਸਿਧਾਂਤਾਂ ਦੇ ਆਧਾਰ 'ਤੇ ਰਾਜਨੀਤੀ ਨਹੀਂ ਹੋਊਗੀ ਤਾਂ ਦੇਸ਼ ਦੇ ਵਿੱਚ ਸਮੱਸਿਆਵਾਂ ਜਿਹੜੀਆਂ ਭ੍ਰਿਸ਼ਟਾਚਾਰ ਨਾਲ ਰਿਲੇਟਡ ਸਮੱਸਿਆਵਾਂ, ਇਹ ਕਦੀ ਵੀ ਸੋਲਵ ਨਹੀਂ ਹੋ ਸਕਦੀਆਂ।
ਰਣਜੀਤ ਜੀ, ਚੋਣਾਂ ਤੋਂ ਪਹਿਲਾਂ ਹਰ ਇੱਕ ਉਮੀਦਵਾਰ ਹੈ ਜਾਂ ਰਾਜਨੀਤਿਕ ਆਗੂ ਹੈ, ਬਹੁਤ ਇਨਕਲਾਬ ਦੀਆਂ ਗੱਲਾਂ ਕਰਦਾ ਹੈ। ਜੇ ਤੁਸੀਂ ਵੀ ਹੁਣ ਕਰ ਰਹੇ ਹੋ ਕਿ ਇਹ ਨਜਾਇਜ਼ ਮਾਈਨਿੰਗ ਦਾ ਧੰਦਾ ਬੰਦ ਹੋਣਾ ਚਾਹੀਦਾ, ਕਿਸੇ ਦੀ ਮਿਲੀ ਭੁਗਤ ਤੋਂ ਬਿਨਾਂ ਸੰਭਵ ਨਹੀਂ ਹੋ ਸਕਦਾ, 2 ਨੰਬਰ ਦਾ ਪੈਸਾ। ਇਸ ਤਰ੍ਹਾਂ ਤਾਂ ਨਹੀਂ ਹੋਏਗਾ ਕਿਤੇ ਕਿ ਜੇਕਰ advocate ranjit kumar ਜਿੱਤਦੇ ਨੇ, ਫਿਰ ਜਿਹੜਾ ਪੈਸਾ ਹੋਰਾਂ ਦੇ ਘਰਾਂ ਦੇ ਵਿੱਚ ਆ ਰਿਹਾ ਕਿ ਉਹ ਹਿੱਸਾ ਰਣਜੀਤ ਹੋਣਾਂ ਦੇ ਘਰ 'ਚ ਵੀ ਪਹੁੰਚਣ ਲੱਗ ਪਵੇ?
ਮੈਂ ਜਦੋਂ ਬਾਰ ਦਾ ਪ੍ਰਧਾਨ 2012 'ਚ ਬਣਿਆ ਸੀ, ਸਾਡੇ ਬਾਰ ਦੇ election ਦੇ ਵਿੱਚ ਵੀ ਬਹੁਤ ਪੈਸਾ ਚੱਲਦਾ ਅਤੇ ਮੈਂ ਉਦੋਂ ਵੀ ਇਹ ਸ਼ਰਤ ਰੱਖ ਕੇ election ਜਿੱਤਿਆ ਸੀ ਕਿ ਨਾ ਮੈਂ ਸ਼ਰਾਬ ਪਿਆਉਣੀ, ਨਾ ਮੈਂ ਪੈਸਾ ਖਰਚਣਾ। ਮੈਂ ਬਿਲਕੁਲ ਫ੍ਰੀ 'ਚ ਬਾਰ ਦਾ ਪ੍ਰੈਜ਼ੀਡੈਂਟ ਬਣਿਆ ਸੀ। 2023 ਦੇ ਵਿੱਚ ਵੀ ਜਦੋਂ ਮੈਂ ਬਾਰ ਦਾ ਪ੍ਰੈਜ਼ੀਡੈਂਟ ਬਣਿਆ, 2023 ਦੇ ਵਿੱਚ ਵੀ ਮੈਂ ਬਾਰ ਦਾ ਜਦੋਂ ਪ੍ਰੈਜ਼ੀਡੈਂਟ ਬਣਿਆ ਤਾਂ ਮੈਂ ਇਹੀ ਮੇਰੀ ਫੇਰ ਸ਼ਰਤ ਸੀਗੀ ਵਕੀਲ ਸਾਹਿਬਾਨ ਮੂਹਰੇ, ਔਰ ਮੈਂ ਕੋਈ ਪੈਸਾ ਨਹੀਂ ਖਰਚ ਕੀਤਾ। ਸਾਰੀ ਬਾਰ ਨੂੰ ਤੁਸੀਂ ਕਿਸੇ ਵਕੀਲ ਤੋਂ ਇੰਟਰਵਿਊ ਲੈ ਸਕਦੇ ਹੋ। ਔਰ ਮੇਰਾ ਕੱਦ, ਕਿਰਦਾਰ, ਚਾਲ ਚਰਿੱਤਰ ਜਿਹੜਾ ਹੈ ਲੋਕਾਂ ਨੂੰ ਪਤਾ ਮੈਂ ਕਿਹੋ ਜਿਹਾ ਵਿਅਕਤੀ ਹਾਂ। ਮੈਂ ਰਾਜਨੀਤੀ ਵਿੱਚ ਇੱਦਾਂ ਸ਼ੌਕੀਆ ਤੌਰ 'ਤੇ ਨਹੀਂ ਆਇਆ ਹੋਇਆ, ਮੈਂ ਇੱਕ ਅੰਦੋਲਨ ਦੇ ਰਾਹੀਂ ਰਾਜਨੀਤੀ ਦੇ ਵਿੱਚ ਆਇਆ ਹੋਇਆ ਵਿਅਕਤੀ ਹਾਂ। ਔਰ ਜੇਕਰ ਮੈਨੂੰ ਇਹ ਕੰਮ ਕਰਨ ਦਾ ਮੌਕਾ ਮਿਲਦਾ, ਮੈਂ ਹੁਣ ਵੀ ਜਿਹੜਾ election ਮੇਰਾ ਸਾਰੇ ਦਾ ਸਾਰਾ ਮੈਂ ਇਮਾਨਦਾਰੀ ਨਾਲ ਲੜਿਆ। ਮੁਲਾਜ਼ਮ ਸਾਥੀ, ਮਜ਼ਦੂਰ ਸਾਥੀ, ਮੇਰੇ ਜਿਹੜੇ election ਦੇ ਅਕਾਊਂਟ 'ਚ ਹੈ 10 ਰੁਪਏ ਵੀ ਆਏ ਆ, 100 ਰੁਪਇਆ ਵੀ ਆਇਆ, 5000 ਰੁਪਇਆ ਵੀ ਆਇਆ, 10,000 ਰੁਪਇਆ ਵੀ ਆਇਆ। ਇੱਦਾਂ ਮੈਨੂੰ ਮੁਲਾਜ਼ਮ ਸਾਥੀ, ਮਜ਼ਦੂਰ ਸਾਥੀ, ਗਰੀਬ ਲੋਕਾਂ ਨੇ, ਮੈਂ ਪਿੰਡਾਂ ਦੇ ਵਿੱਚ ਗਿਆ ਵੋਟਾਂ ਮੰਗਣ, ਮੈਨੂੰ ਬੀਬੀਆਂ ਨੇ 100-100 ਰੁਪਇਆ ਵੀ ਦਿੱਤਾ, 500-500 ਰੁਪਇਆ ਵੀ ਦਿੱਤਾ। ਮੈਂ ਉਸ ਪੈਸੇ ਨਾਲ election ਲੜਿਆ। RTI ਪਾਇਓ election ਤੋਂ ਬਾਅਦ, ਔਰ ਇਹਨਾਂ ਦੇ election ਦੇ ਖਰਚੇ ਔਰ ਮੇਰੇ election ਦੇ ਖਰਚੇ ਦੀ RTI ਲੈ ਲਿਓ, ਤੁਹਾਨੂੰ ਪਤਾ ਲੱਗ ਜਾਏਗਾ।
ਰਣਜੀਤ ਜੀ, ਸੰਵਿਧਾਨ ਦੀ ਗੱਲਬਾਤ ਤੁਸੀਂ ਸ਼ੁਰੂ ਕੀਤੀ ਸੀਗੀ, ਤਾਂ ਕੱਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ hoshiarpur ਦੇ ਵਿੱਚ ਪਹੁੰਚੇ ਸਨ। ਉਹਨਾਂ ਵੱਲੋਂ ਵੀ ਸੰਵਿਧਾਨ ਦਾ ਹੋਕਾ ਦਿੱਤਾ ਗਿਆ ਕਿ ਜਿਹੜੇ ਕਾਂਗਰਸ ਵਾਲੇ ਆ, ਇਹ ਸੰਵਿਧਾਨ ਦੇ ਨਾਲ ਛੇੜਛਾੜ ਕਰਨਾ ਚਾਹੁੰਦੇ ਨੇ, ਪਰੰਤੂ ਜਦੋਂ ਤੱਕ ਨਰਿੰਦਰ ਮੋਦੀ ਜ਼ਿੰਦਾ ਹੈ ਜਾਂ ਸਾਡੀ ਸਰਕਾਰ ਹੈ, ਕਿਸੇ ਦੀ ਹਿੰਮਤ ਨਹੀਂ ਉਹ ਸੰਵਿਧਾਨ ਦੇ ਨਾਲ ਛੇੜਛਾੜ ਕਰ ਜਾਵੇ। ਦੂਜੇ ਪਾਸੇ ਜਦੋਂ ਕਾਂਗਰਸ ਦੀ ਗੱਲ ਚੱਲਦੀ ਹੈ, ਕਾਂਗਰਸੀ ਇਹ ਕਹਿੰਦੇ ਕਿ ਭਾਜਪਾ ਵਾਲੇ ਸੰਵਿਧਾਨ ਨੂੰ ਖਤਮ ਕਰਨ ਦੀਆਂ ਚਾਲਾਂ ਚੱਲ ਰਹੇ ਆ, ਇਸ ਜਦ ਤੱਕ ਸਾਡੇ ਹੁੰਦਾ ਕਿ ਸੰਵਿਧਾਨ ਦੇ ਨਾਲ ਕੋਈ ਛੇੜਛਾੜ ਨਹੀਂ ਕਰ ਸਕਦਾ। ਕਿਵੇਂ ਵੇਖਦੇ ਹੋ ਇੱਕ ਦੂਜੇ ਤੇ ਇਲਜ਼ਾਮਬਾਜ਼ੀ ਜਿਵੇਂ ਚੱਲਦੀ ਹੈ?
ਦੇਖੋ, ਕਾਂਗਰਸ ਔਰ ਭਾਰਤੀ ਜਨਤਾ ਪਾਰਟੀ ਬਾਰੇ ਮਾਨਯਵਰ ਸਾਹਿਬ ਕਾਂਸ਼ੀ ਰਾਮ ਨੇ ਕਿਹਾ ਸੀ ਵੀ ਇੱਕ ਸਾਂਪਨਾਥ ਹੈ ਤੇ ਇੱਕ ਨਾਗਨਾਥ ਹੈ, ਦੋਨਾਂ ਦੇ ਨਾਮ ਵੱਖਰੇ ਆ। ਜਿਹੜੇ ਦੋਨਾਂ ਪਾਰਟੀਆਂ ਦੇ ਵਿੱਚ ਲੀਡਰ ਕੰਮ ਕਰ ਰਹੇ ਆ, ਉਹਨਾਂ ਦੀ ਮਾਨਸਿਕਤਾ ਉਹੀ ਹੈ, ਪੂੰਜੀਵਾਦੀ ਔਰ ਜਾਤੀਵਾਦੀ। ਔਰ ਇਹ ਲੋਕ ਸਮਾਜ ਨੂੰ 75 ਸਾਲ ਤੋਂ ਇਹ ਲੋਕ ਮਿਲ ਕੇ ਸਮਾਜ ਨਾਲ ਧੋਖਾ ਕਰ ਰਹੇ ਆ। ਸੰਵਿਧਾਨ ਦੀ ਜਿੰਨੀ ਕੁ ਪਾਲਣਾ ਕਾਂਗਰਸ ਨੇ ਕੀਤੀ ਹੈ, ਸਾਰੀ ਦੁਨੀਆ ਜਾਣਦੀ ਹੈ। ਇੰਦਰਾ ਗਾਂਧੀ, ਮਾਨਯੋਗ ਇੰਦਰਾ ਗਾਂਧੀ ਪ੍ਰਧਾਨ ਮੰਤਰੀ ਰਹੇ ਦੇਸ਼ ਦੇ, ਉਸ ਟੈਨਿਓਰ ਦੇ ਵਿੱਚ ਜੋ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ ਗਈਆਂ, ਉਹ ਇਤਿਹਾਸ ਉਸ ਗੱਲ ਦਾ ਗਵਾਹ ਆ। ਮਾਨਯੋਗ ਨਰਿੰਦਰ ਮੋਦੀ ਜੀ ਪਿਛਲੇ 10 ਸਾਲ ਤੋਂ ਸੱਤਾ 'ਤੇ ਬੈਠੇ ਨੇ। ਉਹ ਸੰਵਿਧਾਨ ਦੀ ਕਿਸੇ ਵੀ ਪਰੰਪਰਾ ਔਰ ਮਰਿਆਦਾ ਦਾ ਪਾਲਣ ਨਹੀਂ ਹੋ ਰਿਹਾ ਪਾਰਲੀਮੈਂਟ ਵਿੱਚ। ਇਲੈਕਟੋਰਲ ਬੌਂਡ ਦਾ ਇਸ਼ੂ ਲੈ ਲਓ, ਪਹਿਲੀ ਗੱਲ ਤਾਂ ਉਹਨੂੰ ਪਾਰਲੀਮੈਂਟ ਦੇ ਵਿੱਚੋਂ ਪਾਸ ਕਰਾਉਣ ਦਾ ਉਹਨਾਂ ਦਾ ਢੰਗ ਬਿਲਕੁਲ ਗਲਤ ਸੀ। ਉਹਨੂੰ ਮਨੀ ਬਿੱਲ ਨਾਲ ਅਟੈਚ ਕਰਕੇ ਪਾਸ ਕਰਵਾਇਆ ਗਿਆ। ਉਹਦੀ ਰਾਜ ਸਭਾ ਦੇ ਵਿੱਚ ਉਹਦੀ ਡਿਸਕਸ਼ਨ ਨਹੀਂ ਹੋਈ, voting ਨਹੀਂ ਹੋਈ, ਠੀਕ ਹੈ ਜੀ। ਔਰ ਜਦੋਂ ਪਾਸ ਹੋ ਗਿਆ, ਧੜਾ ਧੜ ਉਹਦੇ ਰਾਹੀਂ ਹਜ਼ਾਰਾਂ ਕਰੋੜ ਰੁਪਇਆ ਬੀਜੇਪੀ ਦੇ ਖਾਤੇ 'ਚ ਗਿਆ। ਇਸ ਟਾਈਮ ਬੀਜੇਪੀ ਕੋਲ ਇੰਨਾ ਪੈਸਾ ਆ ਇਲੈਕਟੋਰਲ ਬੌਂਡ ਤੋਂ ਆਇਆ ਹੋਇਆ ਕਿ ਉਹ ਪ੍ਰਤੀ lok sabha ਕੌਂਸਟੀਚੁਐਂਸੀ 30 ਕਰੋੜ ਰੁਪਇਆ ਖਰਚ ਕਰਨ ਦੀ ਸਮਰੱਥਾ ਰੱਖਦੀ ਹੈ। ਇੰਨਾ ਪੈਸਾ ਬੀਜੇਪੀ ਕੋਲ ਇਸ ਵੇਲੇ ਹੈ, ਉਹਨਾਂ ਦੇ ਖਾਤਿਆਂ 'ਚ ਹੈ। ਔਰ ਇਹ ਸਾਰਾ ਪੈਸਾ ਇਲੈਕਟੋਰਲ ਬੌਂਡ ਦੇ ਰਾਹੀਂ ਬੀਜੇਪੀ ਕੋਲ ਆਇਆ, ਜਿਹੜਾ ਕਿ ਅਸੰਵਿਧਾਨਿਕ ਤਰੀਕੇ ਨਾਲ ਪਾਰਲੀਮੈਂਟ ਵਿੱਚੋਂ ਪਾਸ ਕਰਾਇਆ ਗਿਆ। ਦੂਸਰਾ, ਬੀਜੇਪੀ ਦੇ ਵੱਡੇ ਵੱਡੇ ਲੀਡਰ ਗਾਹੇ ਬਗਾਹੇ ਸੰਵਿਧਾਨ 'ਤੇ ਸਵਾਲ ਖੜ੍ਹਾ ਕਰਦੇ ਆ, ਲੋਕਤੰਤਰ 'ਤੇ ਸਵਾਲ ਖੜ੍ਹਾ ਕਰਦੇ ਆ, ਧਰਮ ਨਿਰਪੱਖਤਾ 'ਤੇ ਸਵਾਲ ਖੜ੍ਹਾ ਕਰਦੇ ਆ, ਰਾਖਵੀਂਕਰਨ 'ਤੇ ਸਵਾਲ ਖੜ੍ਹਾ ਕਰਦੇ ਆ। ਔਰ ਅੱਜ ਸੰਵਿਧਾਨ ਦਾ ਜਿਹੜਾ ਲੋਕਤੰਤਰੀ ਸਮਾਜਵਾਦ ਦਾ ਸਿਧਾਂਤ ਹੈ ਕਿ ਸਰਕਾਰ ਨੇ ਕਲਿਆਣਕਾਰੀ ਵੈਲਫੇਅਰ ਸਟੇਟ ਹੈ ਇਹ ਭਾਰਤ, ਕਲਿਆਣਕਾਰੀ ਰਾਜ ਦੀ ਸਥਾਪਨਾ ਹੈ ਸੰਵਿਧਾਨ ਦੇ ਵਿੱਚ ਲਿਖਿਆ ਹੋਇਆ, ਉਹਨੂੰ ਠੁੱਡ ਮਾਰ ਕੇ ਇਹ ਅਡਾਨੀ ਅੰਬਾਨੀ ਦਾ ਰਾਜ ਕ੍ਰੀਏਟ ਕਰ ਰਹੇ ਇਸ ਦੇਸ਼ ਦੇ ਵਿੱਚ। ਤੋ ਇਸ ਕਰਕੇ ਮੇਰੇ ਹਿਸਾਬ ਨਾਲ ਬੀਜੇਪੀ ਔਰ ਕਾਂਗਰਸ ਜਾਂ ਇਹਨਾਂ ਦੇ ਲੀਡਰ ਜਿਹੜੇ ਆ, ਕਲਿਆਣਕਾਰੀ ਰਾਜ ਦੀ ਸਥਾਪਨਾ ਦੀ ਗੱਲ ਕਰਨੀ ਜਾਂ ਡੈਮੋਕ੍ਰੈਟਿਕ ਸੋਸ਼ਲਿਜ਼ਮ ਦੀ ਗੱਲ ਕਰਨੀ ਜਾਂ ਸੰਵਿਧਾਨ ਦੀ ਗੱਲ ਕਰਨੀ, ਇਹਨਾਂ ਲੋਕਾਂ ਦੇ ਮੂੰਹਾਂ ਤੋਂ ਗੱਲ ਸੱਜਦੀ ਨਹੀਂ ਹੈ।
ਆਖਰੀ ਸਵਾਲ ਹੈ, ਮਹਿਜ ਚੰਦ ਕੁ ਘੰਟਿਆਂ ਦਾ ਸਮਾਂ ਜਿਹੜਾ lok sabha ਚੋਣਾਂ ਨੂੰ ਬਾਕੀ ਰਹਿੰਦਾ, ਸੋ ਜੇਕਰ ਕੋਈ publiuc ਨੂੰ ਮੈਸੇਜ ਕਨਵੇ ਕਰਨਾ ਹੋਵੇ advocate ranjit kumar ਹੋਣਾ ਦੇ, ਤਾਂ ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਮੈਂ publiuc ਨੂੰ ਇਹੀ ਬੇਨਤੀ ਕਰਨਾ ਚਾਹੁੰਦਾ, ਤੁਸੀਂ ਲੀਡਰ ਸਾਹਿਬਾਨਾਂ ਦੇ ਕੱਪੜੇ, ਉਹਨਾਂ ਦੇ ਰੁਤਬੇ, ਉਹਨਾਂ ਦੀਆਂ ਗੱਡੀਆਂ, ਉਹਨਾਂ ਦੇ ਸੰਗਠਨਾਂ ਨੂੰ ਦੇਖ ਕੇ vote ਨਾ ਪਾਓ। ਤੁਸੀਂ vote ਪਾਓ ਉਸ ਵਿਅਕਤੀ ਦੀ ਜਿਹੜੀ ਉਹਦੀ ਚਾਲ ਚਰਿੱਤਰ, ਕੱਦ ਕਿਰਦਾਰ, ਉਹਦੀ ਪਰਸਨੈਲਿਟੀ ਹੈ, ਉਹਨੂੰ ਦੇਖ ਕੇ ਪਾਓ, ਉਹਦੀ ਇਮਾਨਦਾਰੀ ਨੂੰ ਦੇਖ ਕੇ vote ਪਾਓ। ਇਹ ਨਾ ਸੋਚੋ ਵੀ ਫਲਾਂ ਪਾਰਟੀ ਵੱਡੀ ਹੈ, ਫਲਾਂ ਪਾਰਟੀ ਛੋਟੀ ਹੈ। ਤੁਸੀਂ ਜੇ ਇੱਕ ਕਾਬਲ, ਫਾਜ਼ਲ ਔਰ ਇਮਾਨਦਾਰ ਨੁਮਾਇੰਦਾ ਚੁਣ ਕੇ ਤੁਸੀਂ ਪਾਰਲੀਮੈਂਟ ਦੇ ਵਿੱਚ ਜੇ ਭੇਜਦੇ ਹੋ ਤੁਸੀਂ, ਤਾਂ ਉਹ ਇਹ ਗੱਲ ਯਕੀਨੀ ਹੈ ਕਿ ਤੁਹਾਡੇ ਹੱਕ, ਸੱਚ ਔਰ ਇਨਸਾਫ ਦੀ ਗੱਲ ਉਹ ਪਾਰਲੀਮੈਂਟ 'ਚ ਰੱਖੇਗਾ। ਜੇਕਰ ਤੁਸੀਂ ਇੱਕ ਪੈਸੇ ਵਾਲੇ ਨੂੰ, ਦਲ ਬਦਲੂ ਨੂੰ, ਜਿਹੜਾ ਕਿ ਪੈਸੇ ਦੇ ਜ਼ੋਰ 'ਤੇ ਸੱਤਾ 'ਤੇ ਆਉਣਾ ਚਾਹੁੰਦਾ, ਜੇਕਰ ਤੁਸੀਂ ਉਸ ਨੂੰ ਬਿਠਾਓਗੇ ਪਾਰਲੀਮੈਂਟ ਦੇ ਵਿੱਚ ਜਾ ਕੇ, ਇੱਕ ਤਾਂ ਉਹ ਆਪਣੇ ਕਾਰੋਬਾਰ ਸੰਭਾਲੇਗਾ ਅਤੇ ਆਪਣੇ ਖਰਚੇ ਹੋਏ ਪੈਸੇ ਨੂੰ ਰਿਕਵਰ ਕਰੇਗਾ ਔਰ ਹੋਰ ਪੈਸਾ ਕਮਾਉਣ ਦੀ ਲਾਲਸਾ ਪੂਰੀ ਕਰੇਗਾ। ਉਹ ਦੇਸ਼ ਦੀ ਜਾਂ ਤੁਹਾਡੇ ਹਲਕੇ ਦੀ ਚਿੰਤਾ ਨਹੀਂ ਕਰੇਗਾ।
ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ hoshiarpur ਤੋਂ bahujan samaj party ਦੇ ਉਮੀਦਵਾਰ advocate ranjit kumar, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ ਕਰਾਰੀ ਚੋਟ ਵੀ ਕੀਤੀ ਗਈ ਹੈ ਕਾਂਗਰਸ ਪਾਰਟੀ ਤੇ ਭਾਰਤੀ ਜਨਤਾ ਪਾਰਟੀ ਤੇ। ਸੋ ਜੋ ਉਹਨਾਂ ਦੀ ਨੀਤੀ ਹੈ ਜਾਂ ਨੀਅਤ ਹੈ bahujan samaj party ਦੀ, ਉਸ ਬਾਬਤ ਵੀ ਉਹਨਾਂ ਵੱਲੋਂ ਜਾਣਕਾਰੀ ਜਿਹੜੀ ਸਾਂਝੀ ਕੀਤੀ ਗਈ ਹੈ ਤੇ ਲੋਕਾਂ ਨੂੰ ਇੱਕ ਵੱਡੀ ਅਪੀਲ ਕੀਤੀ ਗਈ ਹੈ ਕਿ ਉਹ ਇੱਕ ਅਜਿਹੇ ਉਮੀਦਵਾਰ ਨੂੰ ਆਪਣਾ ਸਾਂਸਦ ਚੁਣਨ ਜੋ ਕਿ lok sabha ਦੇ ਵਿੱਚ ਜਾ ਕੇ ਲੋਕਾਂ ਦੇ, ਆਮ ਲੋਕਾਂ ਦੇ, ਆਪਣੇ ਸਮਾਜ ਦੇ ਵਿਕਾਸ ਬਾਰੇ ਗੱਲ ਕਰੇ, ਨਾ ਕਿ ਆਪਣੇ ਨਿੱਜੀ ਹਿੱਤਾਂ ਬਾਰੇ। ਕੈਮਰਾ ਪਰਸਨ ਕਰਮਜੀਤ ਸਿੰਘ ਅਜੇ ਦੇ ਨਾਲ ChetanKashyap, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ HoshiarPur news ਦੇ ਨਾਲ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.